ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਪੰਜਾਬ ਦੇ ਪ੍ਰਧਾਨ ਸਰਦਾਰ ਕਿਰਨਜੀਤ ਸਿੰਘ ਗਹਿਰੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨੈਸ਼ਨਲ ਦਲਿਤ ਮਹਾਂ ਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗਹਿਰੀ ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈਂ। ਗਹਿਰੀ ਸਾਹਿਬ ਤੁਹਾਡੀ ਨੇਕ ਕਮਾਈ
ਅੱਜ ਬਠਿੰਡਾ ਵਿਖੇ ਦਲਿਤ ਸਮਾਜ ਦੇ ਨੇਤਾਵਾਂ ਨੇ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਂ ਪੰਚਾਇਤ ਪੰਜਾਬ, ਜਨਰਲ ਸਕੱਤਰ ਕਾਂਗਰਸ ਦੀ ਅਗਵਾਈ ਹੇਠ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ, ਸੁਖਵਿੰਦਰ ਸਿੰਘ ਰੰਧਾਵਾ ਸਮੇਤ ਸੱਤ ਲੋਕ ਸਭਾ ਮੈਂਬਰ ਬਣਨ ਦੀ ਖੁਸ਼ੀ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾਈ ਅਤੇ ਮਜ਼ਦੂਰ ਵਰਗ ਤੇ ਕਿਸਾਨਾਂ ਦੇ ਮਸਲਿਆਂ ਤੇ ਕਾਂਗਰਸ ਪਾਰਟੀ ਦੇ ਮੈਨੀਫੈਸਟੋ, ਜਿਸ ਵਿੱਚ ਮਜ਼ਦੂਰ, ਮਹਿਲਾਵਾਂ, ਕਿਸਾਨ ਪੱਖੀ ਮੁੱਦੇ ਹਨ, ਜਿਵੇਂ ਹਰ ਵਿਅਕਤੀ ਦਾ ਪੱਚੀ ਲੱਖ ਰੁਪਈਆ ਬੀਮਾ, ਮਨਰੇਗਾ ਸਕੀਮ ਸ਼ਹਿਰਾਂ ਵਿੱਚ ਅਤੇ ਚਾਰ ਸੌ ਦਿਹਾੜੀ ਨੂੰ ਲਾਗੂ ਕਰਵਾਉਣ, ਲਾਲ ਲਕੀਰ ਖਤਮ ਕਰਕੇ ਲੋਕਾਂ ਦੀ ਘਰਾਂ ਦੀ ਮਾਲਕੀ ਦਿਵਾਉਣ ਲਈ ਹਲਕਾਵਾਰ ਕਮੇਟੀਆਂ ਦਾ ਗਠਨ ਕਰਦੇ ਹੋਏ ਹਲਕਾ ਦਿਹਾਤੀ ਬਠਿੰਡਾ, ਹਲਕਾ ਤਲਵੰਡੀ ਸਾਬੋ, ਹਲਕਾ ਭੁੱਚੋ, ਹਲਕਾ ਗਿੱਦੜਬਾਹਾ, ਹਲਕਾ ਜੈਤੋ, ਹਲਕਾ ਮੌੜ ਦੇ ਮਜ਼ਦੂਰ, ਦਲਿਤ ਸਮਾਜ, ਕਿਸਾਨਾਂ, ਮਨਰੇਗਾ ਤੇ ਮਜ਼ਦੂਰਾਂ ਦੀ ਮੁਸ਼ਕਲਾਂ ਦੀ ਜਾਣਕਾਰੀ ਇਕੱਤਰ ਕੀਤੀ। ਅਗਲੀ ਰਣਨੀਤੀ ਤੈਅ ਕੀਤੀ ਜਾਵੇਗੀ। ਗਹਿਰੀ ਨੇ ਕਿਹਾ ਕਿ ਭਾਜਪਾ ਨੂੰ ਮੋਦੀ ਦੇ ਨਾਮ ਉੱਪਰ ਵੋਟ ਨਹੀਂ ਮਿਲੀ। ਆਓ ਵੇਖਦੇ ਹਾਂ ਬਠਿੰਡਾ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੀਪੀਸੀਸੀ। ਤਾਂ ਅੱਜ ਅਸੀਂ ਨੈਸ਼ਨਲ ਦਲਿਤ ਮਹਾਪੰਚਾਇਤ, ਜੋ ਸਾਡੀ ਸੋਸ਼ਲ ਆਰਗੇਨਾਈਜੇਸ਼ਨ ਹੈ, ਉਹਦੀ ਇੱਕ ਮੀਟਿੰਗ ਅਸੀਂ ਕੀਤੀ ਹੈ, ਜਿਹਦੇ ਵਿੱਚ ਅਸੀਂ ਫੈਸਲਾ ਲਿਆ ਹੈ ਕਿ ਜੋ ਕਾਂਗਰਸ ਪਾਰਟੀ ਨੇ, ਜੋ ਇੰਡੀਆ ਗਠਬੰਧਨ ਨੇ ਮੈਨੀਫੈਸਟੋ ਦਿੱਤਾ ਸੀ, ਉਸ ਮੈਨੀਫੈਸਟੋ ਨੂੰ ਦੇਸ਼ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬਹੁਤ ਪਸੰਦ ਕੀਤਾ ਹੈ ਔਰ ਇਸ ਕਰਕੇ ਇਹ ਮੈਨੀਫੈਸਟੋ ਹਰ ਘਰ ਤੱਕ ਪਹੁੰਚੇ ਤੇ ਇਸ ਮੈਨੀਫੈਸਟੋ ਨੂੰ ਅਸੀਂ ਲਾਗੂ ਕਰਵਾ ਸਕੀਏ, ਉਹਦੇ ਲਈ ਨੈਸ਼ਨਲ ਦਲਿਤ ਮਹਾਪੰਚਾਇਤ ਦੀਆਂ ਹਲਕਾ ਵਾਈਜ਼ ਅਸੀਂ ਕਮੇਟੀਆਂ ਬਣਾਈਆਂ। ਤੋ ਇਹ ਕਮੇਟੀਆਂ ਦੀ ਹਰ ਮਹੀਨੇ ਇੱਕ ਮੀਟਿੰਗ ਹੋਇਆ ਕਰੇਗੀ ਤੇ ਮੀਟਿੰਗ ਦੇ ਵਿੱਚ ਅ, ਸਾਰਾ ਚੀਜ਼ ਇਸ ਏਜੰਡੇ ਨੂੰ ਲੋਕਾਂ ਤੱਕ ਲੈ ਕੇ ਜਾਣ ਲਈ ਅਸੀਂ ਕਿੰਨੇ ਕਾਮਯਾਬ ਹੋਏ ਹਾਂ। ਮੈਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸੱਤ ਲੋਕ ਸਭਾ ਮੈਂਬਰ ਜਿਹੜੇ ਸਾਡੇ ਜਿੱਤੇ ਨੇ, ਉਹਨਾਂ ਨੂੰ ਤੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਨੂੰ ਤੇ ਕਾਂਗਰਸ ਪਾਰਟੀ ਦੇ ਹਰ ਉਸ ਮਿਹਨਤੀ ਵਰਕਰ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਪੰਜਾਬ ਵਾਸੀਆਂ ਦਾ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਤੇ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ। ਔਰ ਨਾਲ ਹੀ ਸਾਨੂੰ ਪੂਰਨ ਭਰੋਸਾ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ 'ਚ ਤੇ ਚੰਨੀ ਸਾਹਿਬ ਦੀ ਅਗਵਾਈ 'ਚ ਜਿੱਤੇ ਹੋਏ ਸਾਰੇ ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਪਹਿਲੇ ਸੈਸ਼ਨ ਦੇ ਵਿੱਚ ਇਸ ਏਜੰਡੇ ਤੇ ਆਵਾਜ਼ ਉਠਾਉਣਗੇ, ਪੰਜਾਬ ਦੇ ਪਾਣੀਆਂ ਦੇ ਮੁੱਦੇ ਨੂੰ, ਪੰਜਾਬ ਦੇ ਕਿਸਾਨੀ ਤੇ ਮਜ਼ਦੂਰਾਂ ਦੇ ਮੁੱਦੇ ਨੂੰ, ਐਸਸੀ, ਐਸਟੀ, ਓਬੀਸੀ ਦੀ ਜਨਗਣਨਾ ਦੇ ਮੁੱਦੇ ਨੂੰ, ਨੌਕਰੀਆਂ 'ਚ ਬੈਕਲਾਗ ਦੇ ਮੁੱਦੇ ਨੂੰ ਤੇ ਮਜ਼ਦੂਰੀ ਦਾ ਕੰਮ ਦੇ ਵਿੱਚ ਠੇਕੇਦਾਰੀ ਸਿਸਟਮ ਨੂੰ ਬੰਦ ਕਰਾਉਣ ਦੇ ਮੁੱਦੇ ਨੂੰ, ਇਹ ਸਾਰੇ ਮਸਲੇ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਕਾਂਗਰਸ ਪਾਰਟੀ ਦੇ ਪੰਜਾਬ ਦੇ ਲੋਕਾਂ ਨੇ ਬਣਾਏ ਹੈ, ਇਹ ਆਵਾਜ਼ ਬੁਲੰਦ ਕਰਨਗੇ। ਤੇ ਅਸੀਂ ਸਮੇਂ-ਸਮੇਂ ਮੁਤਾਬਕ ਸਾਡੇ ਇਹਨਾਂ ਮੈਂਬਰ ਪਾਰਲੀਮੈਂਟ ਨੂੰ ਮਿਲ ਕੇ ਅਸੀਂ ਐਸਸੀ ਬੀਸੀ ਭਾਈਚਾਰੇ ਦੀਆਂ ਮੁਸ਼ਕਲਾਂ ਤੋਂ ਜਾਣੂ ਵੀ ਕਰਾਉਂਦੇ ਰਵਾਂਗੇ ਤੇ ਹੁਣ ਵੀ ਅਸੀਂ ਜਲਦੀ ਹੀ ਇਹਨਾਂ ਮੈਂਬਰ ਪਾਰਲੀਮੈਂਟ ਨੂੰ ਮਿਲ ਕੇ ਐਸਸੀ ਬੀਸੀ ਭਾਈਚਾਰੇ ਦੀਆਂ ਮੁਸ਼ਕਲਾਂ ਦੇ ਸੰਬੰਧੀ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਇੱਕ ਪੱਤਰ ਵੀ ਦੇਵਾਂਗੇ। ਦੂਜੀ ਗੱਲ ਰਹੀ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਨੇ ਨਕਾਰਿਆ। ਮੋਦੀ ਸਾਹਿਬ ਨੇ ਆਪਣੀ ਫੋਟੋ ਲਾ ਕੇ ਅ, ਭਾਰਤੀ ਜਨਤਾ ਪਾਰਟੀ ਵਾਸਤੇ ਵੋਟਾਂ ਮੰਗੀਆਂ ਤੇ ਭਾਰਤੀ ਜਨਤਾ ਪਾਰਟੀ ਅ, ਨੂੰ ਲੋਕਾਂ ਨੇ ਨਕਾਰ ਦਿੱਤਾ ਹੈ। ਇਸ ਕਰਕੇ ਮੋਦੀ ਜੀ ਨੂੰ ਤੇ ਅਮਿਤ ਸ਼ਾਹ ਜੀ ਨੂੰ ਮੈਂ ਸਮਝਦਾ ਕਿ ਸਹੁੰ ਨਹੀਂ ਚੱਕਣੀ ਚਾਹੀਦੀ। ਇੱਕ ਪਾਸੇ ਉਹ ਸੰਵਿਧਾਨ ਨੂੰ ਮੱਥੇ ਨਾਲ ਲਾ ਕੇ ਅ, ਇਸ ਤਰ੍ਹਾਂ ਦਾ ਵਿਖਾਵਾ ਕਰਦੇ ਆ, ਹਾਥੀ ਦੰਦ ਦਿਖਾਉਣ ਨੂੰ ਹੋਰ ਤੇ ਖਾਣ ਨੂੰ ਹੋਰ। ਦੂਜੇ ਪਾਸੇ ਰਾਹੁਲ ਗਾਂਧੀ ਜੀ ਨੇ ਲੋਕਤੰਤਰ ਨੂੰ ਬਚਾਉਣ ਲਈ, ਭਾਰਤੀ ਸੰਵਿਧਾਨ ਨੂੰ ਬਚਾਉਣ ਲਈ ਚਾਰ ਹਜ਼ਾਰ ਕਿਲੋਮੀਟਰ ਤੋਂ ਵੱਧ ਜੋ ਪੈਦਲ ਯਾਤਰਾ ਕੀਤੀ, ਲੋਕਾਂ ਨੇ ਉਸ ਨੂੰ ਪਸੰਦ ਕੀਤਾ। ਮੈਂ ਕਾਂਗਰਸ ਪਾਰਟੀ ਦੇ ਤੇ ਇੰਡੀਆ ਗਠਬੰਧਨ ਦੇ ਸਾਰੇ ਜਿੱਤੇ ਹੋਏ ਮੈਂਬਰ ਪਾਰਲੀਮੈਂਟ ਨੂੰ ਮੁਬਾਰਕਬਾਦ ਦਿੰਦਾ ਔਰ ਪੂਰਨ ਤੌਰ ਤੇ ਅਸੀਂ ਭਰੋਸਾ ਕਰਦੇ ਹਾਂ, ਦੇਸ਼ ਦੀ ਪਾਰਲੀਮੈਂਟ 'ਚ ਸੰਵਿਧਾਨ ਨੂੰ ਬਚਾਉਣ ਲਈ, ਲੋਕਤੰਤਰ ਨੂੰ ਬਚਾਉਣ ਲਈ ਐਸਸੀ, ਐਸਟੀ, ਓਬੀਸੀ, ਮਿਨੋਰਟੀ ਤੇ ਸਾਰੇ ਵਰਗਾਂ ਦੇ ਉਹਨਾਂ ਲੋਕਾਂ ਦੇ ਹੱਕਾਂ ਤੇ ਹਕੂਕਾਂ ਨੂੰ ਅ, ਪਾਰਲੀਮੈਂਟ 'ਚ ਚੁੱਕਣ ਲਈ ਇਹ ਤਕੜੇ ਹੋ ਕੇ, ਮਜ਼ਬੂਤ ਹੋ ਕੇ ਕੰਮ ਕਰਨਗੇ ਤੇ ਪੰਜਾਬ ਦਾ ਚਾਲੀ ਫੀਸਦੀ ਐਸਸੀ ਬੀਸੀ ਭਾਈਚਾਰਾ ਕਾਂਗਰਸ ਪਾਰਟੀ ਨਾਲ ਮਜ਼ਬੂਤੀ ਨਾਲ ਖੜੇਗਾ, ਇਕੱਠਾ ਹੋਵੇਗਾ, ਤਾਂ ਹੀ ਅ, ਜਿਹੜਾ ਹੈਗਾ ਇਸ ਨੂੰ ਅਸੀਂ ਇਹਨਾਂ ਏਜੰਡਿਆਂ ਨੂੰ ਲਾਗੂ ਕਰਾ ਸਕਾਂਗੇ ਤੇ ਕਾਂਗਰਸ ਪਾਰਟੀ ਹੀ ਐਸਸੀ ਬੀਸੀ ਭਾਈਚਾਰੇ ਦੇ ਹੱਕਾਂ ਤੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।